ਪਿੰਡ ਅੱਟੀ ਵਿਖੇ ਪੰਚਾਇਤ ਰਸਤੇ ਤੇ ਹੈਵੀ ਵਾਹਨਾਂ ਦੀ ਆਵਾਜਾਈ ਕਾਰਨ ਰਸਤਾ ਬੁਰੀ ਤਰ੍ਹਾਂ ਖਰਾਬ ਹੋ ਚੁੱਕਾ ਹੈ। ਪਿੰਡ ਵਾਸੀਆਂ ਤੇ ਪੰਚਾਇਤ ਵੱਲੋਂ ਇਸ ਮਾਮਲੇ 'ਚ ਰੋਸ ਪ੍ਰਗਟ ਕਰਦੇ ਹੋਏ ਬੀਡੀਪੀਓ ਫਿਲੌਰ ਨੂੰ ਇੱਕ ਲਿਖਤੀ ਮੰਗ ਪੱਤਰ ਦਿੱਤਾ ਗਿਆ ਹੈ। ਪੰਚਾਇਤ ਅਨੁਸਾਰ ਇਹ ਰਸਤਾ ਕੱਚਾ ਹੈ ਅਤੇ ਪਿੰਡ ਦੇ ਛੋਟੇ ਵਾਹਨਾਂ ਦੀ ਆਵਾਜਾਈ ਲਈ ਬਣਾਇਆ ਗਿਆ ਹੈ, ਪਰ ਕੰਪਨੀ ਨਾਲ ਜੁੜੇ ਟਿੱਪਰ ਡਰਾਈਵਰ ਜ਼ਬਰਦਸਤੀ ਇਸ ਰਸਤੇ ਰਾਹੀਂ ਭਾਰੀ ਵਾਹਨ ਲੰਘਾ ਰਹੇ ਹਨ। ਪਰ ਕੰਪਨੀ ਨਾਲ ਜੁੜੇ ਟਿੱਪਰ ਡਰਾਈਵਰ ਜ਼ਬਰਦਸਤੀ ਇਸ ਰਸਤੇ ਰਾਹੀਂ ਭਾਰੀ ਵਾਹਨ ਲੰਘਾ ਰਹੇ ਹਨ, ਜਿਸ ਕਾਰਨ ਰਸਤੇ ਦੀ ਸਥਿਤੀ ਦਿਨੋ-ਦਿਨ ਵਧੇਰੇ ਖਰਾਬ ਹੋ ਰਹੀ ਹੈ। ਪੰਚਾਇਤ ਨੇ ਦੱਸਿਆ ਕਿ ਭਾਰੀ ਟਿੱਪਰਾਂ ਦੀ ਆਵਾਜਾਈ ਨਾ ਸਿਰਫ ਰਸਤੇ ਨੂੰ ਨੁਕਸਾਨ ਪਹੁੰਚਾ ਰਹੀ ਹੈ, ਸਗੋਂ ਪਿੰਡ ਵਾਸੀਆਂ ਦੇ ਆਉਣ ਜਾਣ ਵਿੱਚ ਵੀ ਰੁਕਾਵਟ ਪੈ ਰਹੀ ਹੈ। 3 ਦਿਨਾਂ ਤੋਂ ਇੱਕ ਟਿੱਪਰ ਰਸਤੇ ਵਿੱਚ ਹੀ ਖਰਾਬ ਹੋ ਚੁੱਕਿਆ ਖੜ੍ਹਾ ਹੈ, ਜਿਸ ਨਾਲ ਆਵਾਜਾਈ ਪੂਰੀ ਤਰ੍ਹਾਂ ਠੱਪ ਹੋ ਚੁੱਕੀ ਹੈ। ਇਸ ਸੰਬੰਧੀ ਜਦੋਂ ਬੀਡੀਪੀਓ ਫਿਲੌਰ ਨਾਲ ਗੱਲਬਾਤ ਕੀਤੀ ਗਈ ਤਾਂ ਉਨ੍ਹਾਂ ਵੱਲੋਂ ਦੱਸਿਆ ਗਿਆ ਕਿ ਇਹ ਮਾਮਲਾ ਉਨ੍ਹਾਂ ਦੇ ਧਿਆਨ ਵਿੱਚ ਹੈ ਅਤੇ ਜਲਦੀ ਹੀ ਇਸ ਦਾ ਹੱਲ ਕੀਤਾ ਜਾਵੇਗਾ। ਹਾਲਾਂਕਿ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਉਨ੍ਹਾਂ ਨੂੰ ਹਾਲੇ ਤੱਕ ਸਿਰਫ ਭਰੋਸਾ ਹੀ ਦਿੱਤਾ ਗਿਆ ਹੈ, ਪਰ ਕੋਈ ਕਾਰਵਾਈ ਨਹੀਂ ਹੋਈ। ਪੰਚਾਇਤ ਨੇ ਉੱਚ ਅਧਿਕਾਰੀਆਂ ਨੂੰ ਮਤਾ ਭੇਜ ਕੇ ਮੰਗ ਕੀਤੀ ਹੈ ਕਿ ਇਸ ਰਸਤੇ ਉੱਤੇ ਤੁਰੰਤ ਭਾਰੀ ਵਾਹਨਾਂ ਦੀ ਆਵਾਜਾਈ ਤੇ ਰੋਕ ਲਾਈ ਜਾਵੇ ਅਤੇ ਰਸਤੇ ਦੀ ਮੁਰੰਮਤ ਕਰਵਾਈ ਜਾਵੇ।
ਆਪਣੇ ਪਿੰਡ ਦੇ ਸਾਰੇ ਪਤਵੰਤੇ ਸੱਜਣ, ਸਰਪੰਚ ਸਾਹਿਬ, ਪੰਚਾਇਤ ਮੈਂਬਰ ਸਾਰੇ ਇਕੱਠੇ ਹੋਏ ਆ। ਇੱਥੇ ਇੱਕ ਲੁੱਕ ਪਲਾਂਟ ਫੈਕਟਰੀ ਲੱਗੀ ਆ, ਜਿਹੜਾ ਅਸੀਂ ਬੀਡੀਓ ਸਾਹਿਬ ਦੇ ਧਿਆਨ ਦੇ ਵਿੱਚ 8 ਨਵੰਬਰ ਨੂੰ ਵੀ ਐਪਲੀਕੇਸ਼ਨ ਦਿੱਤੀ ਸੀ ਕਿ ਇਹ ਫੈਕਟਰੀ ਜਿਹੜੀ ਆ, ਰਸਤਾ ਜਿਹੜਾ ਪੰਚਾਇਤੀ ਅੱਟ ਦਾ ਬਣਿਆ ਆ, ਇਹ ਰਸਤਾ ਛੋਟਾ 10 ਫੁੱਟ ਦਾ ਰਸਤਾ ਆ, ਇਸ ਰਸਤੇ ਉੱਤੇ ਭਾਰੀ ਵਹੀਕਲ ਨਾ ਲੰਘਾਏ ਜਾਣ। ਉਸ ਲਈ ਅਸੀਂ ਪੰਚਾਇਤ ਨੇ ਮਤਾ ਵੀ, ਆਮ ਇਜਲਾਸ ਲਾ ਕੇ ਮਤਾ ਵੀ ਪਾਇਆ ਸੀ, ਉਹਦੀ ਕਾਪੀ ਬੀਡੀਓ ਮੈਡਮ ਸਾਹਿਬ ਨੂੰ ਦਿੱਤੀ ਆ ਅਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਆ ਕਿ ਤੁਸੀਂ ਇੱਕ ਐਪਲੀਕੇਸ਼ਨ ਸਾਨੂੰ ਲਿਖ ਕੇ ਦਿਓ, ਅਸੀਂ ਇਹਨਾਂ ਨੂੰ ਨੋਟਿਸ ਕੱਢਾਂਗੇ ਕਿ ਇਹ ਭਾਰੀ ਵਹੀਕਲ ਇੱਥੇ ਨਹੀਂ ਲੈ ਕੇ ਆਉਣਗੇ। ਅਸੀਂ ਇਸ ਮਤੇ ਦੀ ਕਾਪੀ ਦੇ ਆਧਾਰ 'ਤੇ ਪਿੰਡ ਦੇ ਇਸ ਰਸਤੇ ਉੱਤੇ ਬੋਰਡ ਲਿਖ ਕੇ ਵੀ ਲਾਇਆ ਆ ਕਿ ਭਾਰੀ ਅਤੇ ਕਮਰਸ਼ੀਅਲ ਵਹੀਕਲ ਇੱਥੇ ਨਹੀਂ ਲੰਘ ਸਕਦੇ। ਇਹ ਐਗਰੀਕਲਚਰ ਲੈਂਡ ਆ, ਇਹਨੀ ਜਿਹੜੀ ਫੈਕਟਰੀ ਵੀ ਲਾਈ ਆ ਨਾ, ਉਹ ਵੀ ਐਗਰੀਕਲਚਰ ਦੇ ਵਿੱਚ ਹੀ ਲੈਂਡ ਖਰੀਦੀ ਆ ਅਤੇ ਉਹਦੇ ਉੱਤੇ ਇਸ ਵੇਲੇ ਕਮਰਸ਼ੀਅਲ ਕੰਮ ਕਰ ਰਹੇ ਆ। ਅਤੇ ਇਹ ਜਿਹੜੀ ਗੱਡੀ ਆ, ਇਹ 3 ਦਿਨ ਤੋਂ ਫਸੀ ਆ ਇੱਥੇ, ਰਸਤਾ ਸਾਰਾ ਖਰਾਬ ਕਰਤਾ ਇਹਨੇ ਗੱਡੀ ਨੇ। ਅਤੇ ਗੱਡੀ 12 ਚੱਕੀ ਗੱਡੀ ਆ, 12 ਚੱਕੀ ਦੇ ਵਿੱਚ 35 ਟਨ ਮਾਲ ਪਾਸ ਹੁੰਦਾ, ਪਰ ਇਸ ਗੱਡੀ ਦੇ 2 ਫੁੱਟ ਬਾਡੀ ਵਧਾ ਕੇ ਵੀ ਮਾਲ ਵੱਧ ਪਾਇਆ ਆ। 2 ਫੁੱਟ ਬਾਡੀ ਵਧਾਈ ਉਹ ਆ, ਉਸ ਤੋਂ ਵੀ ਉੱਪਰ ਮਾਲ ਆ। ਇਹ 3 ਦਿਨ ਤੋਂ ਕੋਈ ਵੀ ਪ੍ਰਸ਼ਾਸਨ ਆ ਕੇ ਇਸ ਗੱਡੀ ਨੂੰ ਨਾ ਪੁੱਛਿਆ ਕਿਸੇ ਨੇ ਵਿੱਚ ਇਹ ਗੱਡੀ ਇੰਨੀ ਲੋਡ ਪਠਾਨਕੋਟ ਤੋਂ ਇੱਥੇ ਕਿੱਦਾਂ ਪਹੁੰਚੀ ਆ। ਅਤੇ ਉਹ ਹਾਈਵੇ 'ਤੇ ਇੱਦਾਂ ਦੀ ਗੱਡੀ ਦਾ ਮਨ੍ਹਾ ਆ, ਪਰ ਇਹ ਸਾਡੇ ਪੰਚਾਇਤ ਦੇ 10 ਫੁੱਟ ਰਸਤੇ ਉੱਤੇ ਇੰਨੀਆਂ ਭਾਰੀਆਂ ਗੱਡੀਆਂ ਲੈ ਕੇ ਆ ਰਹੇ ਆ। ਅਤੇ ਇਸ ਦਾ
ਮੌਕੇ ਤੇ ਬੀਡੀਓ ਮੈਡਮ ਆਏ ਆ, ਕੀ ਕਹਿਣਾ ਹੈ? ਬਾਕੀ ਜਿਹੜਾ ਮੌਕਾ ਦੇਖ ਕੇ ਗਏ ਬੀਡੀਓ ਮੈਡਮ ਨੇ, ਕੀ ਅਨੁਸ਼ਾਸਨ ਦਵਾਇਆ ਤੁਹਾਨੂੰ, ਕੀ ਭਰੋਸਾ ਦਵਾਇਆ ਮੈਡਮ ਨੇ, ਕੀ ਕਿਹਾ?
ਬੀਡੀਓ ਮੈਡਮ ਕਹਿੰਦੇ ਵੀ ਇਹ ਰਸਤੇ 'ਤੇ ਇਹ ਗੱਡੀਆਂ ਲੰਘਣ ਦੇ ਯੋਗ ਨਹੀਂ ਹੈਗੀਆਂ ਅਤੇ ਅਸੀਂ ਇਹਨਾਂ ਨੂੰ, ਮੈਡਮ ਕਹਿੰਦੇ ਤੁਸੀਂ ਇੱਕ ਪਿੰਡ ਵੱਲੋਂ ਐਪਲੀਕੇਸ਼ਨ ਲਿਖ ਕੇ ਦੇ ਦਿਓ ਸਾਨੂੰ, ਅਸੀਂ ਇਹਨਾਂ ਨੂੰ ਲੀਗਲ ਨੋਟਿਸ ਕੱਢਾਂਗੇ ਕਿ ਇਸ ਫੈਕਟਰੀ ਇੱਟਾਂ ਵਾਲੇ ਰਸਤੇ 'ਤੇ ਨਾ ਲੰਘਣ।
ਪੰਚਾਇਤੀ ਤੌਰ ਤੇ ਤੁਸੀਂ ਆਪਣਾ ਕਾਰਵਾਈ ਕਰ
ਪੰਚਾਇਤੀ ਤੌਰ 'ਤੇ
ਜਿਹੜਾ ਇੱਕ ਤੁਸੀਂ ਕੇਸ ਦੱਸ ਰਹੇ ਆ ਜੀ, ਉਹਦੇ ਬਾਰੇ ਚ ਕੀ ਕਹਿਣਾ, ਜਿਹੜਾ ਇੱਕ ਕੇਸ ਚੱਲ ਰਿਹਾ ਸੀਗਾ?
ਸਕਦੇ, ਰੋਕ ਸਕਦੇ ਆ।
ਕੇਸ ਨਹੀਂ, ਸਾਡੇ ਤੇ ਪਰਸਨਲ ਮੇਰੇ ਹਰਜਿੰਦਰ ਸਿੰਘ ਤੇ ਸ਼ਾਮਾ ਸਿੰਘ ਸਰਪੰਚ ਸਾਹਿਬ ਤੇ SHO ਸਾਹਿਬ ਤੇ ਡਿਪਟੀ ਦੇ ਪੰਚਾਇਤ ਤੇ ਸਾਰੀ ਦੇ ਕੇਸ ਲਾਇਆ ਸੀਗਾ ਵੀ ਇਹ ਬੰਦੇ ਮੇਰਾ ਰਸਤਾ ਰੋਕ ਕੇ ਪੈਸੇ ਮੰਗ ਰਹੇ ਆ। ਉਹਦਾ ਮਾਨਯੋਗ ਜੱਜ ਸਾਹਿਬ ਨੇ ਕਿਹਾ ਸੀ ਵੀ ਤੁਸੀਂ ਇਹਨਾਂ ਬੰਦਿਆਂ ਨੂੰ ਹਟਾਓ ਵੀ ਰਸਤੇ 'ਚ ਨਾ ਆਉਣ। ਅਸੀਂ ਰਸਤਾ ਛੱਡਤਾ ਸੀ, ਇਹਨਾਂ ਦੀ ਫੈਕਟਰੀ ਚਲਾਈ ਆ। ਉਸ ਤੋਂ ਬਾਅਦ ਸਾਡਾ ਉੱਥੇ ਸੁਣਵਾਈ ਹੋਈ ਸੀ 23 ਤਰੀਕ ਨੂੰ, ਉਹ ਕੇਸ ਡਿਸਮਿਸ ਇਹਨਾਂ ਦਾ ਹੋ ਗਿਆ। ਇਹ ਕੁਛ ਨਹੀਂ ਸਾਬਤ ਕਰ ਸਕੇ ਵੀ ਅਸੀਂ ਪੈਸੇ ਮੰਗ ਰਹੇ ਜਾਂ ਨਹੀਂ।
ਜਿਹੜੀ ਹੁਣ ਇੱਥੇ ਮੌਕੇ ਤੇ ਗੱਡੀ ਫਸੀ ਹੋਈ, ਇਹਦੇ ਬਾਰੇ ਚ ਕੀ ਕਹਿਣਾ ਤੁਹਾਡਾ?
ਇਹ ਗੱਡੀ ਬਹੁਤ ਓਵਰਲੋਡ ਆ। ਇਹ ਗੱਡੀ ਨੇ 3 ਦਿਨਾਂ ਤੋਂ ਸਾਡਾ ਰਸਤਾ ਰੋਕਿਆ ਆ ਵੀ ਹੁਣ ਇਹ ਸਾਨੂੰ ਰਸਤਾ ਜਿਹੜਾ ਪਿੱਛੇ ਤੋਂ ਧੁਰ ਤੋਂ ਲੈ ਕੇ 2 ਕਿਲੋਮੀਟਰ ਦਾ ਰਸਤਾ ਸਾਰਾ ਬਹਾਲ ਤਾ ਗੱਡੀ ਨੇ, ਤੇ ਇਹ ਸਾਨੂੰ ਇਹੀ ਕਹਿ ਰਹੇ ਆ ਕਿ ਸਾਨੂੰ ਗੱਡੀ ਇੱਥੇ ਰਾਹ 'ਚ ਖਾਲੀ ਕਰ ਲੈਣ ਦਿਓ। ਅਸੀਂ ਕਹਿੰਦੇ ਆਪਣੇ ਪਲਾਂਟ 'ਚ ਲਿਜਾ ਕੇ ਖਾਲੀ ਕਰ ਲਓ, ਰਸਤੇ ਵਿੱਚ ਖਾਲੀ ਨਹੀਂ ਕਰਨ ਦੇਣੀ।
ਮਤਾ ਪਾਸ ਹੋਣ ਦੇ ਬਾਵਜੂਦ ਵੀ ਭਾਰੀ ਵਹੀਕਲ ਇੱਥੇ ਇਸ ਰੋਡ ਤੇ, ਪੰਚਾਇਤੀ ਰੋਡ ਤੇ ਲੰਘੇ ਜਾਂਦੇ ਆ?
ਹਾਂਜੀ, ਭਾਰੀ ਵਹੀਕਲ ਮਤਾ ਪਾਉਣ ਦੇ ਬਾਵਜੂਦ ਵੀ, BDO madam ਦੇ ਐਪਲੀਕੇਸ਼ਨ ਦੇਣ ਦੇ ਬਾਵਜੂਦ ਵੀ ਇਹ ਬੰਦੇ ਭਾਰੀ ਵਹੀਕਲ ਲੈ ਕੇ ਲੰਘਦੇ ਆ। ਕਈ ਵਾਰ ਸਾਡੀ SHO ਸਾਹਿਬ ਨਾਲ ਵੀ, ਪਹਿਲਾਂ ਜਿਹੜੇ SHO ਸਾਹਿਬ ਸੀ ਉਹਨਾਂ ਨਾਲ ਵੀ ਗੱਲ ਹੋਈ ਵੀ ਸੀ ਵੀ ਭਾਰੀ ਵਹੀਕਲ ਇਹਨਾਂ ਦੇ ਬੰਦ ਕਰਵਾਓ, ਪਰ ਉਹ ਕਹਿੰਦੇ ਸਾਡੇ ਕੋਲ ਆਰਡਰ ਨਹੀਂ ਹੈਗੇ ਬੰਦ ਕਰਵਾਉਣ ਦੇ।
ਮੈਡਮ ਦੀ ਨਿਗਰਾਨੀ ਦੇ ਵਿੱਚ ਹੈਗਾ ਜੀ ਇਹ ਸਾਰਾ ਕੁਝ?
ਹਾਂਜੀ, ਮੈਡਮ ਦੀ ਨਿਗਰਾਨੀ 'ਚ ਪਰਸੋਂ ਅਸੀਂ ਐਪਲੀਕੇਸ਼ਨ ਦੇ ਕੇ ਆਏ ਸੀ, ਤਾਂ ਉਹ ਮੈਡਮ, BDO madam ਅੱਜ ਆ ਕੇ ਮੌਕਾ ਦੇਖ ਕੇ ਗਏ ਆ। ਉਹ ਕਹਿੰਦੇ ਇੰਨੇ ਭਾਰੀ ਵਹੀਕਲ ਇਸ ਰਸਤੇ 'ਤੇ ਅਲਾਉਡ ਨਹੀਂ ਹੈਗੇ।
ਤੇ ਜਿਹੜਾ ਅੱਜ ਟਿੱਪਰ ਆ, ਇਹ ਖਾਲੀ ਕੀਤਾ ਜਾਊਗਾ ਕਿ ਨਹੀਂ? ਇਹਦੇ ਬਾਰੇ ਚ ਕੀ ਕਹਿਣਾ?
ਟਿੱਪਰ ਜਦ ਤੱਕ ਹਜੇ ਇਹਨਾਂ ਨੂੰ ਲੀਗਲ ਨੋਟਿਸ ਨਹੀਂ ਆਉਂਦਾ ਜਾਂ ਇਹ ਕੁਛ ਲਿਖ ਕੇ ਨਹੀਂ ਦਿੰਦੇ ਕਿ ਇਸ ਤੋਂ ਬਾਅਦ ਅਸੀਂ ਕੋਈ ਵੀ ਹੋਰ ਟਿੱਪਰ ਨਹੀਂ ਲਿਆਵਾਂਗੇ, ਉਦ ਤੱਕ ਪਿੰਡ ਵਾਲਿਆਂ ਦਾ ਇਹ ਫੈਸਲਾ ਕਿ ਆਪਾਂ ਟਿੱਪਰ ਨਾ ਖਾਲੀ ਕੀਤਾ ਜਾਵੇ।
ਹਾਂਜੀ ਮੈਡਮ, ਤੁਸੀਂ ਪਿੰਡ ਅੱਟੀ ਆਏ ਆ, ਕੀ ਸਾਰਾ ਮਸਲਾ ਹੈ, ਕੀ ਰਸਤੇ ਨੂੰ ਲੈ ਕੇ ਮਸਲਾ ਸਾਰਾ?
ਇੱਥੇ ਨਾ ਮਿਕਸਚਰ ਪਲਾਂਟ ਖੁੱਲ੍ਹਿਆ ਹੋਇਆ ਅੱਟੀ ਦੇ ਵਿੱਚ, ਤਾਂ ਕੋਰਟ 'ਚ ਕੇਸ ਵੀ ਲੱਗਾ ਹੋਇਆ ਉਹਨਾਂ ਨੇ, ਵੈਸੇ ਉਹ ਜਿੱਤ ਚੁੱਕੇ ਹੋਏ ਆ, ਬਟ ਜਿਹੜਾ ਰਸਤਾ ਹੈਗਾ ਉਹ ਪੰਚਾਇਤੀ ਹੈ, ਅੱਗੇ ਖੂਹਾਂ ਵਗੈਰਾ ਨੂੰ ਜਾਂਦਾ ਹੈਗਾ ਆ। ਉਹ ਕਹਿੰਦੇ ਨੇ ਇੱਥੋਂ ਦੀ ਟਿੱਪਰ ਨਾ ਲਗਾਉਣ ਕਿਉਂਕਿ ਰਸਤਾ ਛੋਟਾ ਆ। ਹੁਣ ਵੀ ਇੱਕ ਟਿੱਪਰ ਉਹ ਬੈਠ ਗਿਆ ਹੋਇਆ ਆ, ਅਤੇ ਇਸ ਦੇ ਰਿਗਾਰਡਿੰਗ ਮੈਂ ਪੰਚਾਇਤ ਨੂੰ ਕਿਹਾ ਮੈਨੂੰ ਐਪਲੀਕੇਸ਼ਨ ਦਿਓ, ਫਿਰ ਬੈਠ ਬੈਠ ਕੇ ਮਸਲਾ ਸੋਰਟ ਆਊਟ ਕਰਦੇ ਆ ਇਹਨਾਂ ਦਾ ਵੀ ਕੀ ਹੋਣਾ ਆ।
ਮੈਮ, ਕੋਈ ਰਸਤੇ ਦਾ ਮਤਾ ਵੀ ਪਾਸ ਹੋਇਆ ਹੈ ਕਿ ਭਾਰੀ ਵਹੀਕਲ ਨੂੰ ਲੈ ਕੇ, ਕਿ ਇਸ ਰਸਤੇ ਦੇ ਉੱਤੇ ਕੋਈ ਭਾਰੀ ਵਹੀਕਲ ਨਹੀਂ ਜਾਊਗਾ?
ਹਾਂਜੀ, ਇਹਨਾਂ ਨੇ ਮਤਾ ਪਾ ਕੇ ਦਿੱਤਾ ਸੀਗਾ ਅਤੇ ਬਟ ਹੁਣ ਐਪਲੀਕੇਸ਼ਨ ਦੀ ਡਿਮਾਂਡ ਕੀਤੀ। ਮੈਂ ਕਿਹਾ ਮੈਨੂੰ ਇੱਕ ਵਾਰੀ ਐਪਲੀਕੇਸ਼ਨ ਦਿਓ ਤਾਂ ਫਿਰ ਮੈਂ ਦੇਖਦੀ ਹਾਂ।
ਇਹ ਮੈਮ ਜਿਹੜੀ ਜ਼ਮੀਨ ਹੈ, ਇਹ ਐਗਰੀਕਲਚਰ ਲਈ ਸੀਗੀ ਕਿ?
ਹਾਂ, ਇਹਨਾਂ ਨੇ ਐਕਚੁਅਲੀ ਲਈ ਐਗਰੀਕਲਚਰ ਲਈ ਹੈ, ਬਟ ਯੂਜ਼ ਕਮਰਸ਼ੀਅਲ ਦੇ ਤੌਰ 'ਤੇ ਯੂਜ਼ ਕਰ ਰਹੇ ਨੇ।
ਠੀਕ ਹੈ। ਜਿਹੜਾ ਮੈਡਮ ਹੁਣ ਟਿੱਪਰ ਫਸਿਆ, ਉਸ ਬਾਰੇ ਕੀ ਕਹਿਣਾ ਜਿਹੜਾ ਟਿੱਪਰ?
ਉਹ ਟਿੱਪਰ ਤਾਂ ਫਿਲਹਾਲ ਮੈਂ ਕਿਹਾ ਇੱਕ ਵਾਰੀ ਤੁਸੀਂ ਕਢਵਾ ਦਿਓ, ਤਾਂ ਬਾਅਦ 'ਚ ਜੋ ਡਿਸੀਜ਼ਨ ਹੋਏਗਾ ਫਿਰ ਆਪਾਂ ਦੇਖ ਲੈਂਦੇ ਹਾਂ।
ਠੀਕ ਹੈ।
ਹਾਂਜੀ।